ਮਨ ਉਠਾ ਸਭੇ ਕਾਜ ਸਹੇਲੜੇ ਥੀਏ, ਗੁਰੂ ਨਾਨਕ ਸਤਿਗੁਰ ਤੁਠਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਕਿਰਪਾ ਕੋ ਠਾਕ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। ਚਤਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਕਿਰਪਾ ਕੋ ਠਾਕ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। ਹਰ ਜਨ ਰਾਖੇ ਗੁਰ ਗੋਵਿੰਦਾ, ਕੰਠ ਲਾਏ ਅਵਗੁਣ ਸਭ ਮੇਟੇ, ਦਿਆਲ ਪੁਰਖ ਬਖਸ਼ੰਦ। ਰਹਾਉ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ।
ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਵਾਹਿਗੁਰੂ ਜੀ ਕਾ ਖਾਲਸਾ।
ਹਾਂ, ਇਹ ਦੇਖੋ ਚੇਤਾ ਭੁੱਲ ਗਿਆ, ਇਹ ਗੱਲ ਪਹਿਲਾਂ ਹੋ ਜਾਣੀ ਚਾਹੀਦੀ ਸੀ। ਜਦੋਂ ਅਸੀਂ ਕੀਰਤਨ ਕਰ ਰਹੇ ਸਾਂ ਤੇ ਉਸ ਵੇਲੇ ਸਾਨੂੰ ਨਹੀਂ ਪਤਾ ਲੱਗਾ, ਪਰ ਤੁਹਾਨੂੰ ਇਹ ਪਤਾ ਲੱਗ ਜਾਣਾ ਚਾਹੀਦਾ। ਕੋਈ ਨਹੀਂ, ਹੌਲੀ ਹੌਲੀ ਤਜਰਬੇ ਹੁੰਦੇ ਹਨ। ਤੇ ਇਹ ਪਹਿਲਾਂ ਸਾਰੇ ਸਿਹਰਾ ਤੇ ਕਲਗੀ ਵਧਾ ਦਿੱਤੇ ਜਾਣ ਤੇ ਉਨੀ ਦੇਰ ਇੱਕ ਸ਼ਬਦ ਅਸੀਂ ਪੰਜ ਕੁ ਮਿੰਟ ਦਾ ਹੋਰ ਪੜ੍ਹ ਲੈਂਦੇ ਹਾਂ। ਉਨੀ ਦੇਰ ਕਿਉਂਕਿ ਸਿਹਰਾ ਵਧਾਉਂਦੇ ਹੁੰਦੇ ਦੋ ਤਿੰਨ ਮਿੰਟ ਲੱਗ ਜਾਣੇ ਹਨ। ਤੇ ਆਓ ਸਰਵਣ ਕਰੋ ਜੀ। ਵਧਾ ਦਿਓ, ਇਸ ਕਲਗੀ ਵੀ ਲਾ ਦਿਓ, ਕਲਗੀ ਵੀ। ਜੁਗ ਜੁਗ ਸਤਿਗੁਰ ਧਰ ਅਵਤਾਰ, ਜੁਗ ਜੁਗ ਸਤਿਗੁਰ ਧਰ ਅਵਤਾਰੀ। ਪੰਜ ਪਿਆਲੇ ਪੰਜ ਬੈਠਾ ਗੁਰ ਭਾਰੀ, ਪੰਜ ਪਿਆਲੇ ਪੰਜ ਪੀਰ, ਛਟਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਗਏ, ਮੂਰਤ ਹਰ ਗੋਬਿੰਦ ਸਵਾਰੀ।
ਭਾਈ, ਮਗਰ ਦੀ ਲੰਘਿਆ ਕਰ, ਵਾਰ ਵਾਰ ਇੱਕ ਚੀਜ਼ ਨੂੰ ਲੈ ਕੇ ਲੰਘੀ ਜਾਂਦਾ।
ਦਲ ਭੰਜਨ ਗੁਰ ਸੂਰਮਾ, ਵੜ ਜੋਧਾ ਕੋ ਪਰਉਪਕਾਰ।
ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ ਬੜ ਜੋਧਾ ਕੋ ਪਰਉਪਕਾਰੀ। ਉਛਲ ਸਿੱਖ ਅਰਦਾਸ ਕਰ ਛੇ ਮਹਿਲਾ ਤੱਕ ਦਰਸ ਨਿਆਰੀ। ਅਗੰਮ ਅਗੋਚਰ ਸਤਿਗੁਰੂ ਬੋਲੇ ਮੁਖ ਤੇ ਸੁਣੋ ਸੰਸਾਰੀ।
ਕਲਯੁਗ ਪੀੜੀ ਸੋਢੀਆਂ ਨਿਤ ਨੀਵ ਉਸਾਰ ਖਿਲਾਰੀ, ਜੁਗ ਜੁਗ ਸਤਿਗੁਰ ਹਰਿ ਅਵਤਾਰੀ ਅਵਤਾਰੀ।
ਪੰਜ ਪਿਆਲੇ ਪੰਜ ਪੀਰ ਆ ਸ਼ਬਦ ਚੇਤਾ ਭੁੱਲ ਗਿਆ ਸੀ ਤੇ ਅਸੀਂ ਗਾ ਦਿੱਤਾ ਜੀ। ਬੜਾ ਸੋਹਣਾ ਕਾਰਜ ਹੋ ਗਿਆ। ਹੁਣ ਆਓ ਪੱਲੇ ਪੱਲਾ ਫੜਾਇਆ ਜਾਵੇ ਤੇ ਆਓ ਪੱਲੇ ਦਾ ਸ਼ਬਦ ਵੀ। ਖੱਬੇ ਸਾਕ ਗੁੜਾਵੇ ਡਿਠੇ, ਖੱਬੇ ਸਾਕ ਗੁੜਾਵੇ ਡਿਠੇ, ਖੱਬੇ ਸਾਕ ਗੁੜਾਵੇ ਡਿਠੇ, ਤੋ ਪੱਲੇ ਪੈਂਡੇ ਲਾਗੀ, ਤੋ ਪੱਲੇ ਪੈਂਡੇ ਲਾਗੀ। ਉਸਤਤ ਨਿੰਦਾ ਨਾਨਕ ਜੀ ਮੈਂ, ਨਾਨਕ ਜੀ ਮੈਂ ਅਬ ਪੰਜਾਏ ਛੋੜਿਆ, ਹੱਬ ਪੰਜਾਏ ਛੋੜਿਆ, ਹੱਬੇ ਸਾਕ ਉਡਾਵੇ ਡਿਠੇ, ਹੱਬੇ ਸਾਕ ਉਡਾਵੇ ਡਿਠੇ, ਪੱਲੇ ਪੈਂਡੇ ਲਾਗੀ, ਪੱਲੇ ਪੈਂਡੇ ਲਾਗੀ ਲਾਗੀ। ਉਸਤਤ ਨਿੰਦਾ ਨਾਨਕ ਜੀ ਮੈਂ ਹੱਬ ਵਜਾਈ ਛੋੜਿਆ, ਹੱਬ ਵਿਸ਼ ਤਿਆਗੀ, ਹੱਬੇ ਸਾਕ ਗੁੜਾ ਆਵੇ ਦਿੱਤੇ, ਤਉ ਪੱਲੇ ਪੈਂਡੇ ਲਾਗੀ। ਮਹਾਰਾਜ ਜੀ ਤਾਬਿਆ ਬੈਠੇ।
ਹਰ ਪਹਿਲੜੀ ਲਾਭ ਪਰਵੈਤੀ, ਕਰਮ ਦਰੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ, ਪਾਪ ਤਜਾਇਆ ਬਲਰਾਮ ਜੀਓ। ਧਰਮ ਦ੍ਰਿੜੋ ਹਰ ਨਾਮ ਧਿਆਵੋ, ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਆਰਾਧੋ, ਸਭ ਕਿਲਵਿਖ ਪਾਪ ਗਵਾਇਆ। ਸਹਿਜ ਆਨੰਦ ਹੋਆ ਬੜ ਭਾਗੀ, ਮਨ ਹਰ ਹਰ ਮੀਠਾ ਲਾਇਆ। ਜਨ ਕਹੈ ਨਾਨਕ ਲਾਭ ਪਹਿਲੀ, ਆਰੰਭ ਕਾਜ ਰਚਾਇਆ। ਜਨ ਕਹੈ ਨਾਨਕ ਲਾਭ ਪਹਿਲੀ, ਆਰੰਭ ਕਾਜ ਰਚਾਇਆ।
ਮਹਲਾ ਚੌਥਾ। ਹਰ ਪਹਿਲੇ ਲਾਭ ਕਰਮ ਬਲਰਾਮ ਜੀਓ ਬਾਣੀ ਬ੍ਰਹਮਾ ਪ੍ਰੇਮ ਧਰਮ ਦ੍ਰਿੜੋ ਪਾਪ ਜਾਇਆ। ਬਲਰਾਮ ਜੀਓ ਕਰਮ ਦ੍ਰਿੜੋ ਹਰਿ ਨਾਮ ਤੇ ਆਓ ਸਿਮਰਤ ਨਾਮ ਦ੍ਰਿੜਾਇਆ। ਸਹਿਜ ਆਨੰਦ, ਸਹਿਜ ਆਨੰਦ ਹੋਵਾ ਵਡ ਭਾਗੀ, ਮਨ ਹਰ ਹਰ ਮੀਠਾ ਲਾਇਆ। ਸਹਿਜ ਆਨੰਦ ਹੋਵਾ ਵਡ ਭਾਗੀ, ਹੋਵਾ ਵਡ ਭਾਗੀ, ਮਨ ਹਰ ਹਰ ਮੀਠਾ ਲਾਇਆ। ਮੀਠਾ ਨਾਮ ਲਾਇਆ। ਸਹਿਜ ਆਨੰਦ, ਸਹਿਜ ਆਨੰਦ ਮਨ ਹਰ ਹਰ ਮੀਠਾ ਮਿੱਠਾ ਲਾਇਆ, ਮਿੱਠਾ ਲਾਇਆ।
ਮਿੱਠਾ ਲਾਇਆ ਜਨ ਕਹੈ ਨਾਨਕ ਲਾਭ ਪੈ ਆਰੰਭ ਕਾਜ ਆਰੰਭ ਕਾਜ ਆਰੰਭ ਕਾਜ ਹਰਿ ਪਹਿਲੜੀ ਲਾ।
ਬਲਰਾਮ ਜੀਓ। ਨਿਰਭਉ ਭੈ ਮਨ ਹੋਏ, ਹਉਮੈ ਮੈਲ ਗਵਾਇਆ ਬਲਰਾਮ ਜੀਓ। ਨਿਰਮਲ ਭਉ ਪਾਇਆ ਹਰਿ ਗੁਣ ਗਾਇਆ, ਹਰਿ ਵੇਖੈ ਰਾਮ ਹਜ਼ੂਰੇ। ਹਰਿ ਆਤਮ ਰਾਮ ਪਸਾਰਿਆ ਸੁਆਮੀ, ਸਰਬ ਰਹਿਆ ਭਰਪੂਰੇ। ਅੰਤਰ ਬਾਹਰ ਹਰ ਪ੍ਰਭ ਏਕੋ, ਮਿਲ ਹਰ ਜਨ ਮੰਗਲ ਗਾਏ। ਜਨ ਨਾਨਕ ਦੂਜੀ ਲਾਵ ਚਲਾਈ, ਅਨਹਦ ਸ਼ਬਦ ਵਜਾਏ। ਜਨ ਨਾਨਕ ਦੂਜੀ ਲਾਵ ਚਲਾਈ, ਅਨਹਦ ਸ਼ਬਦ ਵਜਾਏ।
ਹਰ ਗੁਣ ਗਾਇਆ ਬਲਰਾਮ
ਮੱਥਾ ਟੇਕ ਕੇ ਬੈਠਣਾ, ਮੱਥਾ ਟੇਕ। ਬੋਲੋ ਨਾ ਜੀ, ਉਹਨਾਂ ਨੂੰ ਪਤਾ ਹੀ ਆ, ਬਣਾਉਣਾ ਨਹੀਂ ਹੈਗਾ।
ਨਿਰਮਲ ਪੈ ਮਨ ਹੋਏ ਨਿਰਮਲ ਪਾਇਆ ਹਰ ਗੁਣ ਗਾਇਆ, ਹਰ ਵੇਖੈ ਰਾਮ ਹਜ਼ੂਰੇ। ਆਤਮ ਰਾਮ ਪਸਾਰਿਆ ਸੁਆਮੀ, ਸਰਬ ਰਿਆ ਭਰਪੂਰੇ। ਅੰਤਰ ਬਾਹਰ ਹਰ ਪ੍ਰਭ ਏਕੋ, ਮਿਲ।
ਜਨ ਮੰਗਲ ਗਾਏ, ਨਾਨਕ ਦੂਜੀ ਲਾਵ ਚਲਾਈ, ਅਨਹਦ ਸ਼ਬਦ ਵਜਾਏ, ਹਰ ਤੁਝੜੇ ਲਾਵ।
ਕੀਆ ਬਲਰਾਮ ਜੀਓ। ਸੰਤ ਜਨਾ ਹਰ ਮੇਲ ਪਾ ਹਰ ਪਾਇਆ, ਬੜ ਭਾਗੀਆ ਬਲਰਾਮ ਜੀਓ। ਨਿਰਮਲ ਹਰ ਪਾਇਆ ਹਰ ਗੁਣ ਗਾਇਆ, ਮੁਖ ਬੋਲੀ ਹਰ ਬਾਣੀ। ਸੰਤ ਜਨਾ ਬੜ ਭਾਗੀ ਪਾਇਆ, ਹਰ ਕਥੀਐ ਕਥ ਕਹਾਣੀ। ਹਿਰਦੇ ਹਰ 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 ਧੁਨ ਉਪਜੀ, ਹਰ ਜਪੀਐ ਮਸਤਕ ਭਾਗ ਜੀਓ। ਜਨ ਨਾਨਕ ਬੋਲੇ ਤੀਜੀ ਲਾਵੈ, ਹਰਿ ਉਪਜੈ ਮਨ ਵੈਰਾਗ ਜੀਓ। ਜਨ ਨਾਨਕ ਬੋਲੇ ਤੀਜੀ ਲਾਵੈ, ਹਰਿ ਉਪਜੈ ਮਨ ਵੈਰਾਗ ਜੀਓ। ਜਪਿਆ ਹਰ ਪਾਇਆ ਬਲਰਾਮ ਜੀਓ। ਗੁਰਮੁਖ ਮਿਲਿਆ ਸੁ ਭਾਏ, ਹਰ ਮਨ ਤਨ ਮੀਠਾ ਲਾਇਆ ਬਲਰਾਮ ਜੀਓ। ਹਰ ਮੀਠਾ ਲਾਇਆ ਮੇਰੇ ਪ੍ਰਭੁ ਭਾਇਆ, ਅਨਦਿਨ ਹਰ ਲਿਵ ਲਾਈ। ਮਨ ਚਿੰਦਿਆ ਫਲ ਪਾਇਆ ਸੁਆਮੀ, ਹਰ ਨਾਮ ਵਜੀ ਵਾਧਾਈ। ਹਰਿ ਪ੍ਰਭ ਠਾਕੁਰ ਕਾਜ ਰਚਾਇਆ, ਧਨ ਹਿਰਦੈ ਨਾਮ ਵਿਗਾਸੀ। ਜਨ ਨਾਨਕ ਬੋਲੇ ਚੌਥੀ ਲਾਵੈ, ਹਰਿ ਪਾਇਆ ਪ੍ਰਭ ਅਬਨਾਸੀ। ਜਨ ਨਾਨਕ ਬੋਲੇ ਚੌਥੀ ਲਾਵੈ, ਹਰਿ ਪਾਇਆ ਪ੍ਰਭ ਅਬਿਨਾਸੀ।
ਹਰ ਚੌਥੜੀ ਲਾਲ ਮਨ ਸਹਿਜ ਭਇਆ,
ਹਾਂਜੀ ਹਾਂ, ਸੰਦਲੀ ਸੁਪਨੇ ਚੈਨਲ, ਸੰਦਲੀ ਸੁਪਨੇ ਚੈਨਲ ਵਾਲਿਆਂ ਦਾ ਪ੍ਰੋਗਰਾਮ। ਉਹ ਡਾਕਟਰ ਸਾਹਿਬ ਬੈਠੇ ਆ।
ਮਨ ਚਿੰਦਿਆ ਫਲ ਪਾਇਆ ਸੁਆਮੀ, ਹਰਿ ਨਾਮ ਵਜੀ ਹਰ ਪ੍ਰਭ ਠਾਕ ਹਰ ਪ੍ਰਭ ਠਾਕੁਰ ਕਾਜ ਰਚਾਇਆ, ਹਰ ਪ੍ਰਭ ਠਾਕੁਰ ਕਾਜ ਰਚਾਇਆ। ਹਮ ਹਿਰਦੈ ਨਾਮ ਆਸੀ, ਹਰ ਪ੍ਰਭ ਠਾਕੁਰ ਕਾਜ ਰਚਾਇਆ, ਹਰ ਪ੍ਰਭ ਠਾਕੁਰ ਕਾਜ ਰਚਾਇਆ। ਹਮ ਹਿਰਦੈ ਨਾਮ, ਹਿਰਦੈ ਨਾਮ, ਹਿਰਦੈ ਨਾਮ। ਜਨ ਨਾਨਕ ਬੋਲੇ ਜੋਤੀ ਲਾਵੇ, ਜਨ ਨਾਨਕ ਬੋਲੇ ਜੋਤੀ ਲਾਵੇ, ਜਨ ਨਾਨਕ ਬੋਲੇ ਜੋਤੀ ਲਾਵੇ, ਜਨ ਨਾਨਕ ਬੋਲੇ। ਹਰ ਪਾਇਆ ਪ੍ਰਭ ਜਨ ਨਾਨਕ ਬੋਲੇ ਜੋਤੀ ਲਾਵੇ, ਜਨ ਨਾਨਕ ਬੋਲੇ ਜੋਤੀ ਲਾਵੇ, ਚੌਥੀ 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 ਲਾਵੇ। ਜਨ ਨਾਨਕ ਬੋਲੇ ਚੌਥੀ ਲਾਵੇ, ਜਨ ਨਾਨਕ ਬੋਲੇ ਚੌਥੀ ਲਾਵੇ। ਹਰ ਪਾਇਆ ਪ੍ਰਭ ਅਵਿਨਾਸੀ, ਹਰ ਅਵਿਨਾਸੀ। ਹਰ ਚੌਥੜੇ ਲਾ, ਹਰ ਚੌਥੜੇ ਲਾ, ਹਰ ਚੌਥੜੇ ਲਾ ਸਹਿਜ ਸਹਿਜ ਹਇਆ ਰਾਮ ਕਲੀ ਮਹੱਲਾ ਤੀਜਾ ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਇਆ ਮਨ ਵਜੀਆਂ, ਮਨ ਵਜੀਆਂ, ਵਜੀਆਂ। ਰਾਗ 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 ਰਤਨ ਪਰਵਾਰ ਵਰੀਆਂ ਸ਼ਬਦ ਗਾਵਣ ਆਈਆਂ, ਸ਼ਬਦ ਗਾਵਣ ਆਈਆਂ, ਸ਼ਬਦ ਗਾਵਣ ਆਈਆਂ, ਸ਼ਬਦ ਗਾਵਣ ਆਈਆਂ ਆਨੰਦ।